ਪਠਾਨਕੋਟ ਪੁਲਿਸ ਨੇ ਵਲਾਈਡਿੰਗ ਮਰਡਰ ਦੀ ਗੁੱਥੀ ਸੁਲਝਾਈ ਕੁਝ ਦਿਨ ਪਹਿਲਾਂ ਹਲਕਾ ਸੁਜਾਨਪੁਰ ਦੇ ਕਸਬਾ ਮਾਦਪੁਰ ਨੇੜੇ ਪੈਂਦੀ ਇੱਕ ਦਰਗਾਹ ਤੇ ਪਾਪਰੀ ਸੀ ਜਿਸ ਦੇ ਰਾਤ ਦੇ ਸਮੇਂ ਇੱਕ ਪ੍ਰਵਾਸੀ ਦਾ ਬਹੁਤ ਹੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ ਜਿਸ ਨੇ ਪੁਲਿਸ ਵੱਲੋਂ ਤਸਫਤੀਸ਼ ਕੀਤੀ ਜਾ ਰਹੀ ਸੀ ਅਤੇ ਹੁਣ ਪੁਲਿਸ ਨੇ ਇਸ ਬਲੈਡਿੰਗ ਮਰਡਰ ਦੀ ਗੁੱਥੀ ਸੁਲਝਾਣ ਲਈ ਜਿਸ ਵਿੱਚ ਖੁਲਾਸਾ ਹੋਇਆ ਕਿ ਇਸ ਕਤਲ ਦੀ ਵਰਦਾਤ ਨੂੰ ਅਜਾਮ ਦੇਣ ਵਾਲਾ ਕੋਈ ਹੋਰ ਬਲਕਿ ਮਿੱਤਕ ਦੀ ਪ੍ਰੇਮਿਕਾ ਦਾ ਪੁਰਾਣਾ ਆਸ਼ਿਕ ਸੀ ਜਿਸ ਨੇ ਇੱਕ ਕਤਲ ਨੂੰ ਅਜਾਮ ਦਿੱਤਾ ਸੀ ਥਿਲਹਾਰ ਪੁਲਿਸ ਨੇ આરોપી ਨੂੰ ਕਾਬੂ ਕਰ ਲਿਆ ਹੈ ਅਤੇ ਉਸ ਤੋਂ ਵਰਦਾਤਤ ਵਿੱਚ ਇਸਤੇਮਾਲ ਕੀਤਾ ਹੋਇਆ ਤੇਜ ਹਥਿਆਰ ਵੀ ਬਰਾਮਦ ਕਰ ਲਿਆ ਹੈ ਇਸ ਦੀ ਪੂਰੀ ਘਟਨਾ ਦੀ ਜਾਣਕਾਰੀ ਐਸਐਸਪੀ ਪਠਾਨਪੁਰਖ ਨੇ ਪ੍ਰੈਸ ਕਾਨਫਰੰਸ ਨੇ ਦਿੱਤੀ ਸੀ ਉਹਨਾਂ ਨੇ ਕਹਾ ਦੀ ਕਰੀਬ ਡੇਢ ਮਹੀਨਾ ਪਹਿਲਾਂ ਇਸ ਵਰਦਾਤ ਹੋਈ ਸੀ ਅਤੇ ਇਸ ਬਲੈਂਡਿੰਗ ਮਾਡਲ ਦੀ ਗੁੱਥੀ ਸੁਲਝਾ ਦਿੱਤੀ ਲਈ ਹੈ ਜਿਸ ਵਿੱਚ ਮਿਤਕ ਦੀ ਪ੍ਰੇਮਿਕਾ ਦੇ ਪੁਰਾਣੇ ਆਸ਼ਿਕ ਨੇ ਇਸ ਵਰਦਾਤ ਨੂੰ ਅੰਜਾਮ ਦਿੱਤਾ ਸੀ ਜਿਸ ਨੂੰ ਹੁਣ ਕਾਬੂ ਕਰ ਲਿਆ ਹੈ ਅਤੇ ਮਿਤਕ ਦੀ ਪ੍ਰੇਮਿਕਾ ਨੂੰ ਵੀ ਇਸ ਕੇਸ ਵਿੱਚ ਸ਼ਾਮਿਲ ਕਰਦੇ ਉਸ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਸ ਵਿੱਚ ਉਸ ਦਾ ਕੀ ਰੋਲ ਹੈ ਜਾਣਹੀ ਜੀ ਕੀ ਮਾਮਲਾ ਕਰਦੇ ਬਲੈਂਡ ਮਾਡਲ ਦਾ ਦੇਖੋ 29 24 ਨੂੰ ਜਿਹੜਾ ਹੈਗਾ ਆ ਪਠਾਨਕੋਟ ਸਜਨਪੁਰ ਦੇ ਨਜ਼ਦੀਕ ਜਦੋਂ ਕਿ ਸ਼੍ਰੀ ਮਨੀ ਮਹੇਸ਼ ਜੀ ਦੀ ਯਾਤਰਾ ਚੱਲ ਰਹੀ ਸੀ ਜਿਸ ਦਿਨ ਖਤਮ ਹੋਈ ਆ ਉਸ ਦਿਨ ਉਥੇ ਲੰਗਰ ਖਾਲੀ ਹੋ ਜਾਂਦੇ ਆ ਤੇ ਉਥੇ ਖਾਲੀ ਲੰਗਰ ਦੇ ਸ਼ੈੱਡ ਦੇ ਵਿੱਚ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਕੱਟ ਵੱਢ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਸੀਗਾ ਤੇ ਇੱਕ ਅਣਪਛਾਤੀ Laash ਮਿਲੀ ਸੀ ਜਦੀ ਆਈਡੈਂਟੀਫਿਕੇਸ਼ਨ ਨਹੀਂ ਹੋ ਰਹੀ ਸੋ ਸਾਡੇ ਵਾਸਤੇ ਇੱਕ ਬਲਾਈਂਡ ਮਰਡਰ ਇੱਕ ਅਣਕਤਲ ਸੀਗਾ ਅ ਜਿਸ ਨੂੰ ਟ੍ਰੇਸ ਕਰਨ ਦੇ ਵਿੱਚ ਸਜਾਨਪੁਰ ਪੁਲਿਸ ਨੇ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਮਿਹਨਤ ਕੀਤੀ ਕਿਉਂਕਿ ਪਹਿਲੀ ਗੱਲ ਤਾਂ ਆਇਡੈਂਟੀਫਿਕੇਸ਼ਨ ਬਹੁਤ ਔਖੀ ਹੋਈ ਉਸ ਬੰਦੇ ਦੀ ਸੋ ਆਇਡੈਂਟੀਫਾਈ ਕਰਨ ਤੋਂ ਉਹ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਬਾਰੇ ਪਤਾ ਲੱਗ ਗਿਆ ਉਸ ਤੋਂ ਬਾਅਦ ਸਾਡੀਆਂ ਹਿਊਮਨ ਇੰਟੈਲੀਜੈਂਸ ਤਕਨੀਕੀ ਤਫ਼ਤੀਸ਼ ਤੇ ਸੋਰਸਸ ਤੋਂ ਜਿਹੜੀ ਤਫ਼ਤੀਸ਼ ਕੀਤੀ ਗਈ ਫਿਰ ਇਹ ਪਤਾ ਲੱਗਿਆ ਕਿ ਪਠਾਨਕੋਟ ਦਾ ਰਹਿਣ ਵਾਲਾ ਇੱਕ ਵਿਅਕਤੀ ਹੈ ਜਿਸ ਦਾ ਨਾਮ ਕਸ਼ਮੀਰੀ ਹੈ ਇਹ ਸੈਲੀ ਕੁਲੀਆਂ ਏਰੀਆ ਦੇ ਵਿੱਚ ਰਹਿੰਦਾ ਔਰ ਪੇਸ਼ਾਵਰ ਇਹ ਚੋਰ ਹੈ ਚੋਰੀਆਂ ਨਿਆ ਵਾਰ ਦਿੱਤਾ ਕਰਦਾ ਇਸਨੇ ਜੀ ਉਸ ਵਿਅਕਤੀ ਦਾ ਜਿਹੜਾ ਹੈਗਾ ਅੱਧੀ ਰਾਤ ਨੂੰ ਮਰਡਰ ਕਰ ਦਿੱਤਾ ਸੀ ਤੇਜ਼ ਤਰ ਹਥਿਆਰਾਂ ਨਾਲ ਉਸ ਦੇ ਪਿੱਛੇ ਕਾਰਨ ਇਹ ਸੀਗਾ ਕਿ ਜਿਹੜਾ ਵਿਅਕਤੀ ਮਰਿਆ ਉਸ ਵਿਅਕਤੀ ਦੇ ਰਿਲੇਸ਼ਨਸ ਇੱਕ ਪੂਜਾ ਨਾਮ ਦੀ ਔਰਤ ਨਾਲ ਸੀਗੇ ਜਿਹਦੇ ਦੋ ਬੱਚੇ ਆ ਉਸ ਪੂਜ ਉਹ ਜਿਹੜੀ ਪੂਜਾ ਨਾਮ ਦੀ ਔਰਤ ਆ ਉਹ ਬੇਸਿਕਲੀ ਪਿਛੋ ਤਲਵਾੜੇ ਦੀ ਰਹਿਣ ਵਾਲੀ ਆ ਹਾਰਪੁਰ ਦੀ ਤੇ ਉਹ ਆਪਣੇ ਜਿਹੜੇ ਹਸਬੈਂਡ ਆ ਉਹਦੇ ਪੁਰਾਣੇ ਸਾਬਕਾ ਹਸਬੈਂਡ ਸੀ ਉਹਨਾਂ ਨੂੰ ਛੱਡ ਕੇ ਮਰਨ ਵਾਲੇ ਵਿਅਕਤੀ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨਸ ਦੇ ਵਿੱਚ ਰਹਿ ਰਹੀ ਸੀਗੀ ਤੇ ਜਿਹੜਾ ਕਸ਼ਮੀਰੀ ਆ ਜਿਸ ਨੇ ਮਰਡਰ ਕੀਤਾ ਇਹ ਉਸ ਦਾ ਪੁਰਾਣਾ ਸਾਬਕਾ ਜਿਹੜਾ ਸੀਗਾ ਇਹ ਉਹਦਾ ਮਿੱਤਰ ਸੀਗਾ ਇਹ ਗੱਲ ਉਹ ਬਰਦਾਸ਼ਤ ਨਹੀਂ ਸੀ ਕਰਦਾਦਾ ਕਿ ਮੇਰੀ ਜਿਹੜੀ ਸਾਫਕਾ ਮਿੱਤਰ ਆ ਉਹ ਕਿਸੇ ਹੋਰ ਦੇ ਨਾਲ ਜਿਹੜੀ ਹੈਗੀ ਆ ਰਿਲੇਸ਼ਨ ਵਿੱਚ ਰਹਿ ਰਹੀ ਆ ਇਹਨਾਂ ਇਸਨੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਬਹਿਲਾਫਸ ਲਾ ਕੇ ਇੱਕ ਲੋਕੇਸ਼ਨ ਤੇ ਰਾਤ ਨੂੰ ਲੈ ਜਾਂਦਾ ਉੱਥੇ ਜਿਹੜਾ ਇਹਨੇ ਰਾਤ ਨੂੰ ਜਿਹੜੀ ਘਾਟ ਤਕੜੀ ਔਰ ਯੋਜਨਾ ਬਣਾ ਕੇ ਤੇਜ਼ ਤਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਉਹਨੂੰ ਕਤਲ ਕਰਤਾ ਉਸ ਤੋਂ ਬਾਅਦ ਇਹ ਭੱਜ ਗਿਆ ਕੱਲ ਸਿਆਨਪੁਰ ਦੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ ਮਾਰਨ ਵਾਲੇ ਹਥਿਆਰ ਦੀ ਜਿਹੜੀ ਹੈਗੀ ਆ ਉਹ ਬਰਾਮਦਗੀ ਕਰ ਲਈ ਗਈ ਆ ਪੂਜਾ ਦੇ ਰੋਲ ਬਾਰੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਕਿ ਕਿੰਨਾ ਕੁ ਉਹਦਾ ਇਸ ਮਰਡਰ ਦੇ ਵਿੱਚ ਰੋਲ ਸੀ ਕਿ ਆ ਉਹ ਵੀ ਸਾਜ਼ਿਸ਼ ਸ਼ਾਮਲ ਸੀ ਜਾਂ ਉਹਦੇ ਕਹਿਣੇ ਤੇ ਹੋਇਆ ਜਾਂ ਉਹ ਉਹ ਸਾਜ਼ਿਸ਼ ਦਾ ਹਿੱਸਾ ਰਹੀ ਜਾਂ ਹੋਏ ਹੋ ਸਕਦਾ ਕਿ ਉਹ ਬੇ ਉਹਦਾ ਕੋਈ ਗੁਨਾਹ ਨਾ ਵੀ ਹੋਵੇ ਕਿਉਂਕਿ ਪੂਜਾ ਹਜੇ ਰੈਸਨੀ ਹੋਈ ਉਹਨੂੰ ਵੀ ਅਸੀਂ ਸ਼ਾਰਟਲੀ ਜਿਹੜਾ ਹੈਗਾ ਆ ਇਸ ਮੁਕਦਮੇ ਵਿੱਚ ਸ਼ਾਮਲ ਕਰਕੇ ਫਿਰ ਉਹ ਤਫਤੀਸ਼ ਅੱਗੇ ਵਧਾਵਾਂਗੇ ਜੀ